ਮੈਂ ਮੌਕੇ ਦਾ ਲੰਬੜਦਾਰ ਹਾਂ, ਮਤਲਬ ਅਸੀਂ ਰਾਤ ਦੇ ਪੰਜ ਚਾਰ ਬੰਦੇ ਇੱਥੇ ਆ, ਇੱਕ ਸਾਡਾ ਬੇਲਦਾਰ ਇੱਥੇ ਆ, ਅਸੀਂ ਸਾਰੀ ਰਾਤ ਰਹੇ ਇੱਥੇ ਹੀ।
ਅੱਛਾ ਜੀ।
ਠੀਕ ਹੈ ਕਿ ਨਹੀਂ? ਸਵੇਰ ਦਾ ਅਸੀਂ 5 ਵਜੇ ਤੋਂ ਦਿਨ ਚੜ੍ਹਿਆ ਆਈ, ਉਹਨਾਂ ਮਹਿਕਮੇ ਵਾਲੇ ਜੇਈ ਸਾਹਿਬ ਨੂੰ ਕਿਹਾ ਵੀ ਸਾਨੂੰ ਤਾਰ ਮੰਗਾ ਦਿਓ, ਕੋਈ ਰੱਸਾ ਬੋਰਾ, ਕੋਈ ਨਾ ਕੋਈ ਸਾਨੂੰ ਮੰਗਾ ਕੇ ਦੇ। ਸਾਨੂੰ ਉੱਥੇ ਅੰਦਰ ਬੈਠਾ ਰਜਾਈ 'ਚ ਕਹੀ ਜਾਂਦਾ, ਕਹਿੰਦਾ ਤੁਸੀਂ ਬੂਟੇ ਵੱਢ ਕੇ ਸਿੱਟ ਦਿਓ। ਬੂਟੇ ਵੱਢ ਕੇ ਕਾਹਦੇ ਨਾਲ ਸਿੱਟਾਂਗੇ ਅਸੀਂ? ਠੀਕ ਹੈ ਨਾ, ਸਾਡੇ ਕੋਲ ਇਹ ਸਮਾਨ ਹੀ ਨਹੀਂ ਕੋਈ ਵੀ। ਆਹ ਸਵੇਰੇ ਅਸੀਂ ਸਾਰੀ ਪੰਚਾਇਤ ਨੇ, ਪਿੰਡ ਨੇ ਕਹਿ ਸੁਣ ਕੇ ਆ ਮਸ਼ੀਨ ਲਿਆਂਦੀ ਆ, ਉਹ ਇਹਨਾਂ ਤੋਂ, ਸੜਕ ਵਾਲਿਆਂ ਤੋਂ।
ਅੱਛਾ।
ਬਾਕੀ ਇੱਕ ਦੂਜੀ ਮਸ਼ੀਨ ਮੰਗਾਈ ਪਿੰਡੋਂ, ਬਾਕੀ ਟਰਾਲੀਆਂ ਟਰੈਕਟਰ ਸਾਡੇ ਆਏ ਆ, ਠੀਕ ਹੈ ਨਾ?
ਕੋਈ ਤਾਰ ਮੰਗਾਈ ਅਜੇ ਤੱਕ?
ਤਾਰ ਅਜੇ ਤੱਕ ਨਹੀਂ ਆਈ, 5 ਵਜੇ ਦਾ ਅਸੀਂ ਉਹਨਾਂ ਨੂੰ ਦੇ ਲਓ ਕਿਹਾ ਹੈ ਜੀ ਸਾਹਿਬ ਨੂੰ।
ਅੱਛਾ।
ਉਦੋਂ ਫਿਲੌਰ ਸੀਗੇ ਜਦੋਂ ਦਾ ਅਸੀਂ ਕਿਹਾ ਉਹਨੂੰ।
ਕੋਲੇ ਦਾ ਬੂਟੇ ਰੁੜ੍ਹ ਜਾਣੇ ਆ।
ਹਾਂਜੀ। ਕੋਈ ਪ੍ਰਬੰਧ ਨਹੀਂ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ, ਕੋਈ ਗੱਲ ਨਹੀਂ ਬਾਤ।
ਭਾਈ, ਕਿੰਨਾ ਕੁ ਪਾੜ ਕਿੰਨਾ ਕੁ ਪੈ ਚੁੱਕਾ ਹੁਣ ਤੱਕ?
ਘੱਟ ਤੋਂ ਘੱਟ 200 ਕਿਲੋਮੀਟਰ, 2 ਮੀਟਰ, 200 ਮੀਟਰ ਪੈ ਗਿਆ।
200 ਮੀਟਰ ਦਾ?
200 ਮੀਟਰ।
ਅੱਛਾ।
ਇਹ ਪੂਰਾ ਸਪਰ ਬਹੁਤ ਵੱਡਾ ਹੀ ਪੱਥਰਾਂ ਦਾ। ਕੱਲ੍ਹ ਦਾ ਅਸੀਂ ਕਿਹਾ, ਕੱਲ੍ਹ ਦਾ ਭਾਜੀ ਇਹ ਇੱਥੇ ਰਿਸਕ ਦਾ ਹੀ ਥਾਂ। ਅਸੀਂ ਕਿਹਾ ਵੀ ਮਹਿਕਮੇ ਸਾਰੇ ਉੱਤੇ ਅਸੀਂ ਡੀਸੀ ਤੱਕ ਫੋਨ ਕੀਤੇ, ਹੋਰ ਮਹਿਕਮੇ ਤਹਿਸੀਲਦਾਰ ਨੂੰ ਕੀਤਾ, ਐਸਡੀਐਮ ਨੂੰ ਕੀਤਾ, ਤੇ ਕੋਈ ਨਹੀਂ ਪਹੁੰਚਿਆ ਇੱਥੇ। ਆਉਂਦੇ ਇੱਥੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਆ।
ਹੂੰ।
ਜੋ ਕੋਈ ਹੋਰ ਹੈ ਕੋਈ ਖਿਚਾ ਕੇ ਚਲੇ ਜਾਂਦਾ, ਕੋਈ ਇੱਧਰ ਆ ਜਾਂਦਾ।
ਹੂੰ।
ਅਸੀਂ ਇੱਥੇ ਮੰਨਦਾ ਸਾਰੇ ਪਿੰਡ ਵਾਲਾ, ਹੁਣ ਸਵੇਰ ਦਾ ਹੀ ਅਨਾਊਂਸਮੈਂਟਾਂ ਕਰਾਈਆਂ, ਨੰਬਰਦਾਰ, ਸਰਪੰਚ, ਪੰਚ ਸਾਰੇ ਸੱਦੇ ਆ।
ਜੀ।
ਚਲੋ ਪਿੰਡ ਦਾ ਵੀ ਬੜਾ ਸਹਿਯੋਗ ਹੈ ਜਿਹੜਾ ਨਾਲ ਲੱਗੇ ਕੋਈ।
ਨਹੀਂ, ਬਿਲਕੁਲ, ਬਿਲਕੁਲ ਜੀ।
ਇਹ ਪਾਸੋਂ ਕੋਈ ਆ ਨਹੀਂ ਰਿਹਾ।
ਭਾਜੀ, ਪਰ ਗੱਲ ਮੇਨ ਅਜੇ ਵੀ ਪਾਣੀ, ਹਜੇ ਪਿੱਛੋਂ ਹੋਰ ਵੀ ਪਾਣੀ ਆ ਰਿਹਾ ਨਾ?
ਪਾਣੀ ਹੋਰ ਆ ਰਿਹਾ, ਪਾਣੀ ਵੱਧ ਰਿਹਾ ਜੀ, ਪਾਣੀ ਦਾ ਪੂਰਾ ਖਤਰਾ।
ਪਾਣੀ ਵੱਧ ਰਿਹਾ?
ਜੇ ਇੱਥੋਂ ਇਹ ਟੁੱਟ ਗਿਆ ਜੀ ਸਾਡਾ ਤੁਸੀਂ ਬੰਨ, ਇੱਥੇ ਸਾਡੇ 10 ਪਿੰਡਾਂ ਨੂੰ ਨੁਕਸਾਨ ਹੋਣਾ, ਤਲਬਨ ਤੋਂ ਲੈ ਕੇ ਕੁਆੜਾ, ਕਾਦੀਆਂ, ਭੁੱਲਰ, ਸੰਗੋਵਾਲ ਤੇ ਮੀਆਂਵਾਲ ਤੱਕ, ਉਹ ਹਰੀਪੁਰ ਤੱਕ ਪਾਣੀ ਜਾਂਦਾ ਹੈ।
ਫਿਲੌਰ ਤੱਕ ਪਾਣੀ ਨਿਕਲ ਜਾਣਾ ਇੱਥੋਂ, ਹਨਾ?
ਫਿਲੌਰ ਤੱਕ ਚਲੇ ਜਾਣਾ, ਕਿਉਂ ਮੋਹਰੇ ਵਿਕਾਸ ਹੈ ਨਹੀਂ ਪਾਣੀ ਦਾ ਕੋਈ ਵੀ, ਹਨਾ?
ਹਾਂ। ਹੂੰ।
ਅਸੀਂ ਹੁਣ ਰਾਤ ਦੇ ਸਾਰੀ ਰਾਤ ਮੀਂਹ ਪੈਂਦਾ ਰਿਹਾ ਸਾਡੇ ਤੇ, ਅਸੀਂ ਫੇਰ ਵੀ ਮਤਲਬ ਆਪਣੇ ਤੌਰ ਤੇ ਕੰਮ ਕਰਦੇ ਰਹੇ ਜਿੰਨੇ ਵੀ ਜੋਗੇ ਸੀਗੇ, ਠੀਕ ਹੈ।
ਹੂੰ। ਬਿਲਕੁਲ, ਬਿਲਕੁਲ।
ਰਾਤ ਸਾਰੀ ਤੇ
ਤੇ ਹੁਣ ਬੰਨ੍ਹ ਦਾ ਕੁਝ ਬਚਾਅ ਹੁਣ ਨਜ਼ਰ ਆਇਆ ਕਿ ਨਹੀਂ ਮਾੜਾ ਮੋਟਾ?
ਹੁਣ ਥੋੜ੍ਹਾ ਜਿਹਾ ਸਾਡੇ ਅਸੀਂ ਆਪਣੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ।
ਕੋਈ ਸਾਡੇ ਕੋਲ ਸਮਾਨ ਨਹੀਂ ਇਸ ਟਾਈਮ ਤੇ, ਕੋਈ ਬੋਰੇ ਜਾਂ ਕੋਈ ਕਰੇਟ ਕੋਈ ਜਾਂ ਕੋਈ ਸਾਨੂੰ ਤਾਰ ਤੂਰ ਵਗੈਰਾ ਮਿਲੀ ਜਾਵੇ, ਜਿਹੜੇ ਹੁਣ ਆਏ ਜਿਹੜੇ ਦਰਖਤ ਵੱਢ ਕੇ ਸੁੱਟਣ ਦਾ, ਇਹ ਸਾਰੇ ਰੁੜ੍ਹ ਜਾਣੇ, ਫਾਇਦਾ ਨਹੀਂ ਕੋਈ, ਠੀਕ ਹੈ ਨਾ?
ਅੱਛਾ। ਹੂੰ।
ਸਾਰੀ ਰਾਤ ਦਾ ਵਕਤ ਪਿਆ ਹੋਇਆ ਸਾਨੂੰ ਇੱਥੇ ਤੱਕ, ਅਜੇ ਤੱਕ ਕੋਈ ਪਹੁੰਚਿਆ ਨਹੀਂ। ਉਹ ਖੜੇ ਨੇ ਜੇਈ ਸਾਹਿਬ, ਐਸਡੀਓ ਖੜਾ ਜੇਈ ਸਾਹਿਬ ਸਵੇਰ ਦੇ।
ਅੱਛਾ।
ਅਸੀਂ ਚਾਰ ਵਾਰੀ ਉਹ ਮੈਂ ਸਰਪੰਚ ਨੂੰ ਵੀ ਘੱਲ ਚੁੱਕਾ, ਮੈਂ ਆਪ ਖੁਦ ਜਾ ਕੇ ਆਇਆ, ਮੈਂ ਕਿਹਾ ਸਾਨੂੰ ਤਾਰ ਮੰਗਾ ਦਿਓ।
ਅੱਛਾ ਜੀ, ਕੀ ਜੇਈ ਸਾਹਿਬ ਕੀ ਕਹਿੰਦੇ ਨੇ?
ਆਉਂਦੀ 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 ਪਤਾ ਨਹੀਂ ਕਿੱਥੇ ਕੁ ਆਉਂਦੀ ਪਈ, ਖਰਾ ਸ਼ੇਰੇ ਬੰਨਣ ਡਈ ਹਾਲੇ ਤੇ ਆਉਂਦੀ ਤਾਰ ਆਵੇ ਕੋਈ ਸਾਨੂੰ, ਜਾਂ ਸਾਨੂੰ ਜਵਾਬ ਦੇ ਦੇਣ, ਅਸੀਂ ਆਪਣੇ ਤੌਰ ਤੇ ਲੈ ਆਈਏ ਭੱਜ ਕੇ, ਠੀਕ ਹੈ ਕਿ ਨਹੀਂ?
ਅੱਛਾ। ਹੂੰ।
ਗੱਲ ਤੇ ਇਹ ਆ ਸਾਡਾ ਆਹ ਕੀਤਾ ਕਰਾਇਆ ਦਰਖਤ ਦਰੁਖਤ ਵੱਢੇ ਆ, ਸਾਰਾ ਨੁਕਸਾਨ ਹੋ ਗਿਆ।
ਹੂੰ ਹੂੰ।
ਸਾਰੀ ਰਾਤ ਦੇ ਅਸੀਂ ਲੱਗੇ ਹੋਏ।
ਨੁਕਸਾਨ ਨੂੰ ਰੋਕਣ ਲਈ ਹੋਰ ਨੁਕਸਾਨ ਕਰਨਾ ਪੈ ਰਿਹਾ।
ਹਾਂਜੀ, ਹੋਰ ਕਰਨਾ ਪੈ ਰਿਹਾ, ਕੀ ਕਰੀਏ ਹੁਣ ਫਿਰ?
ਹਾਂ।
ਨਹੀਂ ਕੋਈ ਇੱਥੇ ਬੋਰਾ ਨਾ ਕੋਈ ਜੇਸੀਬੀ ਮਸ਼ੀਨ ਹੁਣ ਆਇਆ, ਜਿਹੜਾ ਆਉਂਦਾ ਫੋਟੋ ਖਿਚਾ ਕੇ ਚਲੇ ਜਾਂਦਾ, ਇੱਥੇ ਆਉਂਦੇ ਜਾਂਦੇ ਉਦੋਂ ਕਰੀਏ ਕੀ?
ਹੂੰ।
ਅਸੀਂ ਬੀਬੀ ਨੂੰ ਵੀ ਕਿਹਾ ਕੱਲ, ਹੋਰ ਜਲੰਧਰੋਂ ਵੀ ਆਏ ਸੀ ਬੰਦੇ, ਅਸੀਂ ਡੀਸੀ ਤੱਕ ਸਾਰੇ ਫੋਨ ਫਾਨ ਕੀਤੇ, ਕੋਈ ਨਹੀਂ ਪਹੁੰਚਿਆ।
ਅੱਛਾ, ਚਲੋ।